ਬਣਾਊਗਾ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਆਪ ਨਰਾਇਣ ਕਲਾ ਧਾਰ, ਜਗ ਮੈਂ ਪਰਵਰਿਓ। ਧੰਨ ਧੰਨ ਸਾਹਿਬ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਕਲਯੁਗ ਨੂੰ ਤਾਰਨ ਵਾਸਤੇ ਇਹ ਮਾਤਲੋ ਧਰਤੀ ਤੇ ਅਵਤਾਰ ਧਾਰਿਆ, ਰਾਏ ਭੋਏ ਦੀ ਤਲਵੰਡੀ, ਜਿਹਨੂੰ ਆਪਾਂ ਪਿਆਰ ਨਾਲ ਸ੍ਰੀ ਨਨਕਾਣਾ ਸਾਹਿਬ ਕਹਿੰਦੇ ਹਾਂ, ਜਿਹਨਾਂ ਨੇ ਸਿੱਖ ਧਰਮ ਦੀ ਨੀਂਹ ਰੱਖੀ। ਚਾਰ ਉਦਾਸੀਆਂ ਦੇ ਰੂਪ ਵਿੱਚ ਮਹਾਰਾਜ ਨੇ ਸਿੱਖੀ ਦਾ ਪ੍ਰਚਾਰ ਕੀਤਾ। ਸਾਰਿਆਂ ਨੂੰ ਇੱਕ ਪ- ਅਕਾਲ ਪੁਰਖ ਪਰਮੇਸ਼ਰ ਦਾ ਸਿਮਰਨ ਕਰਨ ਵਾਸਤੇ ਨਾਮ ਨਾਲ ਜੋੜਿਆ। ਉਪਦੇਸ਼ ਬਖਸ਼ਿਸ਼ ਕੀਤਾ। ਬਾਣੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਖੱਤਰੀ ਬ੍ਰਾਹਮਣ ਸੂਰ ਵੈਸ, ਉਪਦੇਸ਼ ਚਹੁ ਵਰਨਾਂ ਨੂੰ ਸਾਂਝਾ। ਗੁਰਮੁਖ ਨਾਮ ਜਪੈ ਕਲ ਮਹਿ ਘਟ ਘਟ ਨਾਨਕ ਮਾਝਾ। ਨਾਮ ਦਾ ਸਿੱਟਾ ਦਿੱਤਾ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਵੀ ਕਲਯੁਗ ਬਾਬੇ ਤਾਰਿਆ, ਸਤ ਨਾਮ ਪੜ੍ਹ ਮੰਤਰ ਸੁਣਾਇਆ। ਜਿਨ੍ਹਾਂ ਦੀ ਸੇਵਾ ਕਮਾਈ ਸੀ ਭਾਈ ਲਹਿਣਾ ਦੇ ਰੂਪ ਵਿੱਚ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੇ ਹੁਕਮ ਮੰਨਿਆ ਸੀ, ਸੇਵਾ 'ਚ ਪ੍ਰਵਾਨ ਚੜ੍ਹੇ ਸੀ। ਹੁਕਮ ਮੰਨਣ ਵਿੱਚ ਭਾਈ ਲਹਿਣਾ ਜੀ, ਜਿਹਨਾਂ ਪਾਤਸ਼ਾਹ ਨੇ ਆਪਣੇ ਅੰਗਾਂ ਨਾਲ ਆ ਕੇ ਅੰਗਦ ਬਣਾ ਦਿੱਤਾ। ਸਮੇਂ ਸਮੇਂ ਦੇ ਅਨੁਸਾਰ ਮਹਾਰਾਜ ਦੇ ਰਹਿਮਤ ਕਿਰਪਾ ਸਦਕਾ ਨਿਰੰਕਾਰ ਨੇ ਦਸ ਜਾਮੇ ਧਾਰੇ ਆ। ਦਸਾਂ ਹੀ ਜਾਮਿਆਂ ਵਿੱਚ ਮਹਾਰਾਜ ਨੇ ਵੱਖ-ਵੱਖ ਸ਼ਹਿਰਾਂ ਵਿੱਚ ਕਿਰਪਾ ਕੀਤੀ। ਸਿੱਖੀ ਦਾ ਉਪਦੇਸ਼ ਬਖਸ਼ਣ ਵਾਸਤੇ ਮਹਾਰਾਜ ਨੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਬਾਈ ਮੰਜੀਆਂ ਥਾਪੀਆਂ ਸੀਗੀਆਂ।
ਉਦੋਂ ਕਹਿੰਦੇ ਵੀ ਬਾਈ ਸਟੇਟਾਂ ਸੀਗੀਆਂ ਭਾਰਤ ਦੀਆਂ। ਬਾਈ ਸਟੇਟਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਬਾਈ ਮੰਜੀਆਂ ਥਾਪੀਆਂ ਸੀ। ਬਾਈ ਬਾਈ ਗੁਰਸਿੱਖਾਂ ਦੇ ਪਾਤਸ਼ਾਹ ਨੇ ਰਹਿਮਤਾਂ ਕੀਤੀਆਂ ਸੀਗੀਆਂ। ਸਮਾਂ ਚੱਲਦਾ ਗਿਆ। ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦਿੱਲੀ ਵਿਖੇ ਜਾ ਕੇ ਦਰਸ਼ਨ ਦਿੱਤਾ। ਜੋ ਚੇਚਕ ਦੀ ਬਿਮਾਰੀ ਬਹੁਤ ਪਈ, ਗੁਰੂ ਸਾਹਿਬ ਨੇ ਜਿੰਨੇ ਵੀ ਬਿਮਾਰ ਸੀਗੇ ਉਹਨਾਂ ਦਾ ਦੇਖਭਾਲ ਕੀਤੀ। ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਆਪ ਜੋਤੀ ਜੋਤ ਸਮਾਉਣ ਲੱਗੇ ਅਤੇ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਸਾਡੀ ਬਾਂਹ ਕਿਹਨੂੰ ਫੜਾ ਕੇ ਚੱਲੇ ਆ? ਅਤੇ ਮਹਾਰਾਜ ਨਾਰੀਅਲ ਮੰਗਵਾਇਆ ਅਤੇ ਪੰਜ ਪੈਸੇ ਨਾਰੀਅਲ ਲੈ ਕੇ ਮਹਾਰਾਜ ਨੇ ਆਪਣੇ ਹੱਥਾਂ ਵਿੱਚ ਲੰਮੇ ਪਿਆ ਨੇ, ਬਿਰਾਜਮਾਨ ਹੋਇਆ ਨੇ, ਸਿਰ ਉੱਪਰ ਘੁਮਾ ਕੇ ਤਿੰਨ ਵਾਰੀ ਬਚਨ ਕੀਤਾ ਸੀ ਵੀ ਬਾਬਾ ਬਸੇ ਗ੍ਰਾਮ ਬਕਾਲੇ, ਬਣ ਗੁਰੂ ਸੰਗਤ ਸਗਲ ਸੰਭਾਲੇ। ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੇ ਮਾਤਾ ਨਾਨਕੀ ਜੀ ਉਹਨਾਂ ਨੂੰ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਬਚਨਾਂ ਦੇ ਅਨੁਸਾਰ ਆਪਣੇ ਪੇਕੇ ਪਿੰਡ ਬਕਾਲੇ ਰਹਿੰਦੇ ਸੀ। ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਬਾਬਾ ਜੀ ਲੱਗਦੇ ਸੀਗੇ, ਉਹਨੇ ਬਾਬਾ ਸ਼ਬਦ ਵਰਤਿਆ ਸੀ ਅਤੇ ਨਗਰ ਨੂੰ ਮਾਣ ਪ੍ਰਾਪਤ ਹੋਇਆ ਵੀ ਬਾਬਾ ਬਕਾਲਾ। ਜਿੱਥੋਂ ਮਹਾਰਾਜ ਨੇ ਸ੍ਰੀ ਕੀਰਤਪੁਰ ਸਾਹਿਬ ਪਹੁੰਚੇ, ਉਪਰੰਤ ਮਹਾਰਾਜ ਨੇ ਆਪਣਾ ਨਗਰ ਮਾਖੋਵਾਲ ਥੇ ਪਹਾੜੀ ਦਾ ਖਰੀਦਿਆ, ਉੱਥੇ ਨਗਰ ਵਸਾਇਆ, ਨਾਮ ਰੱਖਿਆ ਚਾ ਚੱਕ ਮਾਤਾ ਨਾਨਕੀ। ਮਹਾਰਾਜ ਸੱਚੇ ਪਾਤਸ਼ਾਹ ਇੱਥੋਂ ਵੀ ਗੁਰਸਿੱਖੀ ਦਾ ਪ੍ਰਚਾਰ ਕਰਦੇ ਹੋਏ ਪਿੰਡਾਂ ਵਿੱਚ ਹੀ, ਸ਼ਹਿਰਾਂ ਵਿੱਚ ਹੀ, ਜਿਸ ਵੇਲੇ ਮਹਾਰਾਜ ਇਲਾਹਾਬਾਦ ਪਹੁੰਚਦੇ ਆ ਅਤੇ ਮਾਤਾ ਨਾਨਕੀ ਨੇ ਬੇਨਤੀ ਕੀਤੀ, ਮਹਾਰਾਜ ਵੀ ਕਿਰਪਾ ਕਰੋ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਤੁਹਾਡੇ ਪਿਤਾ ਜੀ ਨੇ, ਸਾਡੇ ਪਿਤਾਮਾ ਨੇ ਬਚਨ ਕੀਤਾ ਸੀ ਸਾਡੇ ਨਾਲ ਵੀ ਤੁਹਾਡੇ ਗ੍ਰਹਿ ਕਹਿੰਦੇ ਇੱਕ ਬਹੁਤ ਸੂਰਬੀਰ ਬਹਾਦਰ ਯੋਧਾ ਧਰਮ ਦੀ ਰੱਖਿਆ ਕਰਨ ਵਾਲਾ ਪੈਦਾ ਹੋਊਗਾ, ਉਹ ਕਦੋਂ ਸਮਾਂ ਆਊਗਾ ਪੁੱਤ ਦਾ ਦੇਖਣ ਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਮਿਹਰਾਂ ਹੋਈਆਂ, ਜਿਹੜੇ ਮਹਾਰਾਜ ਪਟਨਾ ਸਾਹਿਬ ਦੀ ਧਰਤੀ 'ਤੇ ਪਹੁੰਚਦੇ ਆ, ਉੱਥੇ ਪੋਹ ਸੁਦੀ ਸੱਤਵੀਂ ਤੇਈ ਪੋਹ ਨੂੰ ਸੋਲਾਂ ਸੌ ਛਿਆਹਠ ਈਸਵੀ ਨੂੰ ਮਹਾਰਾਜ ਨੇ ਅਵਤਾਰ ਧਾਰਿਆ। ਗੁਰੂ ਤੇਗ ਬਹਾਦਰ ਸਾਹਿਬ ਦੇ ਗ੍ਰਹਿ ਮਾਤਾ ਗੁਜਰੀ ਜੀ ਤੋਂ ਪ੍ਰਗਟ ਹੋਣਾ ਕੀਤਾ। ਜਿੱਥੇ ਪਰਿਵਾਰ 'ਚ ਖੁਸ਼ੀਆਂ ਆਈਆਂ, ਉੱਥੇ ਸਾਰੇ ਸਿੱਖ ਜਗਤ 'ਚ ਖੁਸ਼ੀਆਂ ਹੋਈਆਂ ਵੀ ਗੁਰੂ ਘਰ ਵਿੱਚ ਵਧੀ ਬੇਲ ਉਹ ਪੀੜ੍ਹੀ ਚਾਲੀ।
ਨਿਰੰਕਾਰ ਦੀ ਕਹਿੰਦੇ ਮਿਹਰ ਹੋਈ ਆ ਗੁਰੂ ਸਾਹਿਬ, ਜਿਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਗ੍ਰਹਿ ਗੁਰੂ ਹਰਗੋਬਿੰਦ ਸਾਹਿਬ ਅਵਤਾਰ ਹੋਇਆ ਸੀਗਾ ਅਤੇ ਸੰਗਤਾਂ ਨੇ ਬਹੁਤ ਖੁਸ਼ੀਆਂ ਮਨਾਈਆਂ ਸੀ। ਐਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਗ੍ਰਹਿ ਜਿਹੜੇ ਬਾਲਾ ਪ੍ਰੀਤਮ ਜੀ ਗੋਬਿੰਦ ਜੀ ਨੇ ਅਵਤਾਰ ਧਾਰਿਆ ਅਤੇ ਸਾਰੇ ਸਿੱਖ ਜਗਤ ਦੇ ਖੁਸ਼ੀਆਂ ਹੋਈਆਂ। ਨਾਮ ਰੱਖਿਆ ਗੋਬਿੰਦ ਰਾਏ ਜੀ। ਜਿਹਨੇ ਗੋਬਿੰਦ ਰਾਏ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨਾਂ ਦੇ ਅਨੁਸਾਰ ਪਟਨਾ ਸਾਹਿਬ ਧਰਤੀ ਤੋਂ ਚੱਲਦੇ ਚੱਲਦੇ ਸਮੇਤ ਪਰਿਵਾਰ ਸ੍ਰੀ ਅਨੰਦਪੁਰ ਸਾਹਿਬ ਪਹੁੰਚਦੇ ਆ। ਇੱਥੇ ਕਹਿੰਦੇ ਵੀ ਜਿਵੇਂ ਜ਼ਿਕਰ ਹੁੰਦਾ, ਗੋਬਿੰਦ ਰਾਏ ਜੀ ਨੇ ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਜਿਹੜੀ ਉਹ ਮਹਾਰਾਜ ਨੂੰ ਸਰਵਣ ਕਰਵਾਈ ਗੁਰੂ ਤੇਗ ਬਹਾਦਰ ਸਾਹਿਬ ਦੀ ਸੰਗਤਾਂ ਦੇ ਵਿੱਚ। ਜਿੱਥੇ ਮਹਾਰਾਜ ਕਿਰਪਾ ਕੀਤੀ, ਕਹਿੰਦੇ ਆਨੰਦਾਂ ਦੀ ਪੁਰੀ ਹੈ, ਅਨੰਦਪੁਰ ਸਾਹਿਬ ਨਾਮ ਬਖਸ਼ਿਆ। ਜਿੱਥੇ ਮਹਾਰਾਜ ਦੀ ਸੇਵਾ ਦੇ ਵਿੱਚ ਬੇਅੰਤ ਗੁਰਸਿੱਖ ਰਹਿੰਦੇ ਸੀਗੇ। ਉਹਨਾਂ ਸਿੱਖਾਂ ਦੇ ਵਿੱਚ ਭਾਈ ਰਣੀਆ ਜੀ, ਸੰਗਤ ਬਾਬਾ ਬਾਬਾ ਸੰਗਤ ਸਿੰਘ ਜੀ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ ਵੀ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਸੰਗ 'ਚ ਰਹਿੰਦੇ ਸੀਗੇ। ਉਹਨਾਂ ਦਿਨਾਂ ਵਿੱਚ ਹੀ ਬਾਬਾ ਸੰਗਤ ਸਿੰਘ ਜੀ ਦੇ ਦਾ ਜਨਮ ਹੋਇਆ ਬਾਬਾ ਰਣੀਆ ਜੀ ਦੇ ਗ੍ਰਹਿ ਵਿਖੇ। ਨਾਮ ਰੱਖਿਆ ਸੰਗਤ ਸੰਗ। ਉਹਨਾਂ ਦੇ ਵੱਡੇ ਭਰਾ ਬਾਬਾ ਸੰਤ ਸਿੰਘ, ਜਿਹਨਾਂ ਨੇ ਕਹਿੰਦੇ ਜ਼ਿਕਰ ਆਉਂਦਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਰਹਿ ਕੇ ਬੜੀ ਨਾਲ ਰਹਿ ਕੇ ਸੇਵਾ ਵੀ ਕੀਤੀ, ਖੁਸ਼ੀਆਂ ਵੀ ਪ੍ਰਾਪਤ ਕੀਤੀਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਜਿਹਨਾਂ ਦਾ ਚਿਹਰਾ ਮੋਹਰਾ ਵੀ ਰਲਦਾ, ਉਮਰ ਵੀ ਰਲਦੀ ਹੈ ਅਤੇ ਆਪਸ ਵਿੱਚ ਹੀ ਪਿਆਰ ਵੀ ਗੁਰੂ ਸਾਹਿਬ ਬਹੁਤ ਕਿਰਪਾ ਕਰਦੇ ਸੰਗਤ ਸਿੰਘ ਦੇ ਨਾਲ। ਜਿਹੜੇ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਦੋਂ ਅੰਮ੍ਰਿਤ ਛਕ ਕੇ ਸੰਗਤ ਸਿੰਘ ਬਣੇ। ਜੰਗਾਂ ਯੁੱਧਾਂ 'ਚ ਮਹਾਰਾਜ ਨਾਲ ਉਹ ਸਮੇਂ ਦੇ ਅਨੁਸਾਰ ਹਿੱਸਾ ਲੈਂਦੇ ਰਹੇ। ਜਿਹੜੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਪਹੁੰਚਦੇ ਆ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ, ਪਰਿਵਾਰ ਦਾ ਵਿਛੋੜਾ ਹੁੰਦਾ ਆ। ਮਹਾਰਾਜ ਚਮਕੌਰ ਜਦ ਪਹੁੰਚਦੇ ਆ, ਉਸ ਲਈ ਵੀ ਚਾਲੀ ਸਿੰਘਾਂ ਦੇ ਨਾਲ ਬਾਬਾ ਸੰਗਤ ਸਿੰਘ ਜੀ ਵੀ ਨਾਲ ਸੀਗੇ। ਸੱਤ ਪੋਹ ਨੂੰ ਪਾਤਸ਼ਾਹ ਨੇ ਕਿਲ੍ਹਾ ਛੱਡਿਆ, ਅੱਠ ਪੋਹ ਨੂੰ ਚਮਕੌਰ ਦਾ ਜੰਗ ਹੋਇਆ। ਅੱਠ ਪੋਹ ਨੂੰ ਹੀ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਗੁਰੂ ਜੀ ਤੋਂ ਹੁਕਮ ਲੈ ਕੇ ਜੰਗ ਵਿੱਚ ਸ਼ਹੀਦ ਹੋਏ। ਪੰਜਾਂ ਪਿਆਰਿਆਂ ਦੇ ਤਿੰਨ ਪਿਆਰੇ। ਜਿਹੜਾ ਮਹਾਰਾਜ ਨੇ ਬਚਨ ਕੀਤਾ ਸੀ ਕਿ ਸਮੇਂ ਵੀ ਚਿੜੀਆਂ ਤੋਂ ਮੈਂ ਬਾਜ ਤੁੜਾਊਂ, ਗਿੱਦੜਾਂ ਤੋਂ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਸਵਾ ਲੱਖ ਸੇ ਇੱਕ ਲੜਾਊਂ, ਤਬੇ ਨਾਮ ਗੋਬਿੰਦ ਸਿੰਘ ਕਹਾਊਂ। ਇਹ ਬਚਨ ਵੀ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚ ਆਪਣਾ ਪੂਰਾ ਕਰਵਾਇਆ ਸੀ ਪੰਜਾਂ ਪਿਆਰਿਆਂ ਵਿੱਚੋਂ ਭਾਈ ਮੋਹਕਮ ਸਿੰਘ ਦੇ ਕੋਲ।
ਜਿਹੜੇ ਚਾਲੀਆਂ ਵਿੱਚੋਂ ਬਹੁਤੇ ਸ਼ਹੀਦ ਹੋ ਗਏ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਗੁਰੂ ਸਾਹਿਬ ਆਪ ਤੇ ਪੰਜ ਕੁ ਸਿੰਘ ਹੋਰ ਰਹਿ ਗਏ। ਤੇ ਭਾਈ ਦਇਆ ਸਿੰਘ ਹੁਣੀ ਬੇਨਤੀ ਕੀਤੀ ਮਹਾਰਾਜ ਕੋਲ ਵੀ ਹੁਣ ਤੁਸੀਂ ਗੜ੍ਹੀ ਛੱਡ ਦਿਓ। ਤੇ ਮਹਾਰਾਜ ਕਹਿਣ ਜਿੱਥੇ ਮੇਰੇ ਜਾਨ ਤੋਂ ਪਿਆਰੇ ਗੁਰਸਿੱਖ ਸ਼ਹੀਦ ਹੋਏ, ਮੈਂ ਵੀ ਸਵੇਰ ਨੂੰ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਊਂਗਾ। ਜਿੱਥੇ ਮੇਰੇ ਪੁੱਤਰਾਂ ਦਾ ਖੂਨ ਡੋਲ੍ਹਿਆ, ਉੱਥੇ ਮੈਂ ਵੀ ਆਪਣਾ ਖੂਨ ਡੋਲੂੰਗਾ। ਤੇ ਭਾਈ ਦਇਆ ਸਿੰਘ ਹੋਣੀ ਪੰਜਾਂ ਦੇ ਰੂਪ 'ਚ ਹੋ ਕੇ ਸਨਮੁਖ ਹੋ ਕੇ ਬੇਨਤੀ ਕੀਤੀ ਵੀ ਤੁਹਾਡੇ ਦਿੱਤੇ ਅਧਿਕਾਰ ਮੁਤਾਬਕ ਸਾਨੂੰ ਖਾਲਸਾ ਪੰਥ ਦਾ ਹੁਕਮ ਹੈ, ਤੁਸੀਂ ਗੜ੍ਹੀ 'ਚ ਹੁਣ ਰਹਿ ਨਹੀਂ ਸਕਦੇ, ਗੜ੍ਹੀ ਛੱਡ ਕੇ ਚਲੇ ਜਾਓ। ਤੁਸੀਂ ਰਹੋਗੇ, ਹਜ਼ਾਰਾਂ ਸਿੱਖ ਸਜਾਓਗੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਚਨ ਮੰਨੇ। ਸੰਗਤ ਸਿੰਘ ਮਾਣ ਬਖਸ਼ਿਆ। ਮਹਾਰਾਜ ਨੇ ਆਪਣੀ ਕਲਗੀ ਜਗ੍ਹਾ ਭਾਈ ਸੰਗਤ ਸਿੰਘ ਜੀ ਦੇ ਸੀਸ 'ਤੇ ਸਜਾਈ ਸੀ, ਕਲਗੀ ਤੋੜਾ ਬਖਸ਼ਿਆ ਸੀ ਤੇ ਬਚਨ ਕੀਤਾ ਸੀ, ਨਾਲ ਪੰਜ ਸਿੰਘ ਦਿੱਤੇ ਸੀਗੇ ਵੀ ਸਾਰੀ ਰਾਤ ਤੁਸੀਂ ਨਗਾਰਾ ਵਜਾਉਣਾ, ਜਿੰਨੇ ਤੀਰ ਆ ਸਾਰੇ ਤੀਰ ਚਲਾਉਂਦੇ ਰਹਿਣਾ ਤਿੰਨ ਦਿਨ ਚੜ੍ਹੇ। ਜਿਹੜੇ ਕਹਿੰਦੇ ਤੀਰ ਮੁੱਕ ਜਾਣ, ਫਿਰ ਸਦਾ ਦੀਆਂ ਸਾਥਣਾਂ ਮਿਆਨਾਂ ਧੂ ਕੇ, ਮਿਆਨਾਂ 'ਚੋਂ ਕਿਰਪਾਨਾਂ ਧੂ ਕੇ ਜਾ ਕੇ ਜਗ੍ਹਾ ਮੈਦਾਨੇ ਜੰਗ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਲੈਣੇ, ਜੀਂਦੇ ਜੀ ਆ ਲੋਕਾਂ ਦੇ ਹੱਥ ਨਹੀਂ ਆਉਣਾ। ਮਹਾਰਾਜ ਕਿਰਪਾ ਕੀਤੀ, ਕਹਿੰਦੇ ਅਸੀਂ ਵੀ ਕਿਤੇ ਜਾਵਾਂਗੇ ਤਾੜੀ ਮਾਰ ਕੇ ਜਾਵਾਂਗੇ, ਚੋਰੀ ਨਹੀਂ ਜਾਣਾ। ਤਾੜੀ ਸਾਹਿਬ ਗੁਰਦੁਆਰਾ ਸਜਿਆ ਸੁਭਾਏ ਮਾਨ ਨੇ, ਉੱਥੇ ਮਹਾਰਾਜ ਜਾ ਕੇ ਤਾੜੀ ਮਾਰੀ ਸੀ ਵੀ ਹਿੰਦ ਦਾ ਪੀਰ ਜਾ ਰਿਹਾ ਸਿੱਖਾਂ ਦਾ ਗੁਰੂ, ਜੇ ਕਿਸੇ ਕੋਲ ਹਿੰਮਤ ਹੈ ਫੜ ਲਓ। ਗੁਰੂ ਸਾਹਿਬ ਨੇ ਐਸੀ ਕਲਾ ਵਰਤਾਈ, ਬਹੁਤ ਕਟਾ ਵੱਢ ਹੋਈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨਿਕਲੇ ਸੀਗੇ, ਜਿਹੜੇ ਜਾ ਕਰਕੇ ਸਮੇਂ ਦੇ ਅਨੁਸਾਰ ਮਾਛੀਵਾੜੇ ਗੁਲਾਬੇ ਪੰਜਾਬੀ ਦੇ ਖੂਹ 'ਤੇ ਜਿਹੜੇ ਪਾਤਸ਼ਾਹ ਬਿਰਾਜਮਾਨ ਹੋਏ, ਰਾਤ ਨੂੰ ਉੱਥੇ ਅੰਮ੍ਰਿਤ ਵੇਲੇ ਇਕੱਠੇ ਹੋਏ ਸੀਗੇ। ਸੋ ਸਾਹਿਬਾਂ ਦਾ ਇਤਿਹਾਸ ਬਹੁਤ ਲੰਬਾ ਚੌੜਾ। ਸਾਹਿਬਾਂ ਨੇ ਬਹੁਤ ਕਿਰਪਾ ਕੀਤੀ, ਮਿਹਰ ਕੀਤੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਸਰਦਾਰ ਬਣਾਇਆ, ਸਾਨੂੰ ਅੰਮ੍ਰਿਤ ਛਕਾ ਕੇ ਮਹਾਰਾਜ ਸਿੰਘ ਬਣਾਇਆ, ਸਾਨੂੰ ਸਾਰੇ ਸੰਸਾਰ ਨੂੰ ਵੱਖਰੀ ਦਿੱਖ ਬਖਸ਼ੀ ਆ। ਜੋ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਿਸ਼ਨ ਆ, ਖੰਡੇ ਬਾਟੇ ਅੰਮ੍ਰਿਤ ਛਕਾਉਣ ਦਾ, ਛਕਣ ਦਾ ਬਚਨ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਰਹਿਤਾਂ ਰੱਖੀਏ, ਕੁਰਹਿਤਾਂ ਤੋਂ ਪਰਹੇਜ਼ ਕਰੀਏ, ਬਾਣੀ ਪੜ੍ਹੀਏ, ਨਾਮ ਜਪੀਏ, ਸਿਮਰਨ ਕਰੀਏ, ਸੰਗਤ ਦੀ ਸੇਵਾ ਕਰੀਏ। ਆਪਣੇ ਆਉਣ ਵਾਲੇ ਬੱਚਿਆਂ ਨੂੰ ਵੀ ਗੁਰਸਿੱਖੀ ਨਾਲ ਜੋੜ ਕੇ ਅੰਮ੍ਰਿਤ ਛਕਾ ਕੇ ਸਿੰਘ ਸਜਾਈਏ। ਗੁਰੂ ਸਾਹਿਬ ਦੀਆਂ ਖੁਸ਼ੀਆਂ ਸਾਡੇ ਪਰਿਵਾਰਾਂ ਵਿੱਚ, ਸਾਡੇ ਘਰਾਂ 'ਚ ਵਰਤਦੀਆਂ ਰਹਿਣ।
ਧੰਨ ਬਾਬਾ ਸੰਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਬਹੁਤ ਸੰਗਤਾਂ ਮਨਾਉਂਦੀਆਂ, ਜਿਹਨਾਂ ਦੀ ਯਾਦ ਵਿੱਚ ਸ੍ਰੀ ਅਨੰਦਪੁਰ ਸਾਹਿਬ ਅਸਥਾਨ ਬਣਿਆ ਹੈ, ਜਿਹਨਾਂ ਦੀ ਯਾਦ ਵਿੱਚ ਚਮਕੌਰ ਸਾਹਿਬ ਵੀ ਲੰਗਰ ਹਾਲ, ਇੱਕ ਗੇਟ ਉਹਨਾਂ ਦੀ ਯਾਦ 'ਚ ਬਣੇ ਹੋਏ ਆ, ਜਿਸ ਨਾਮ ਲਿਖਿਆ ਉਹਨਾਂ ਦਾ। ਅੱਜ ਰਮਦਾਸੀਆ ਸਿੰਘ ਸਭਾ ਬਾਬਾ ਸੰਗਤ ਸਿੰਘ ਜੀ ਦੇ ਨਾਂ 'ਤੇ ਜੋ ਇਹ ਦੁਆਬੇ ਵਿੱਚ ਸਭਾ ਚੱਲ ਰਹੀ ਹੈ, ਜਿਹੜੇ ਪਿੰਡਾਂ ਵਿੱਚ ਬਦਲ ਬਦਲ ਕੇ ਪਿੰਡਾਂ 'ਚ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਆ ਬਾਬਾ ਸੰਗਤ ਸਿੰਘ ਜੀ ਦਾ। ਅੱਜ ਨਿਰਮਲ ਕੁਟੀਆ ਜੋਹਲਾਂ ਸ੍ਰੀ ਮਾਨ ਸੰਤ ਬਾਬਾ ਬਸੰਤ ਸਿੰਘ ਜੀ ਦੇ ਤਪ ਸਥਾਨ 'ਤੇ ਪਹੁੰਚੀਆਂ ਸੰਗਤਾਂ, ਜਿਹਨਾਂ ਦੀ ਮਨ ਦੀ ਭਾਵਨਾ ਵੀ ਇਸ ਸਥਾਨ ਦੇ ਉੱਤੇ ਬਾਬਾ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਵੇ। ਸੰਗਤ ਦੇ ਬਚਨ ਨੂੰ ਮੁੱਖ ਰੱਖਦਿਆਂ ਸੰਗਤ ਨੂੰ ਬੇਨਤੀ ਕੀਤੀ ਵੀ ਸੋਲਾਂ ਫਰਵਰੀ ਦਿਨ ਐਤਵਾਰ ਨੂੰ ਬਾਬਾ ਸੰਗਤ ਸਿੰਘ ਯਾਦ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਭੋਗ ਵੀ ਪੈਣਗੇ,
ਬੋਲੇ ਸੋ ਨਿਹਾਲ।
ਦੀਵਾਨ ਵੀ ਸਜਣਗੇ। ਇਹ ਮਾਧੋਪੁਰੀ ਪ੍ਰੈਸ ਚੈਨਲ ਵਾਲੇ ਸੰਗਤ ਨੂੰ ਸੰਦੇਸ਼ ਦੇ ਰਹੇ ਆ, ਪਹੁੰਚਾ ਰਹੇ ਸੰਗਤ ਤਾਈਂ। ਜਿੱਥੇ ਜਿੱਥੇ ਵੀ ਸੰਗਤਾਂ ਇਹ ਸੁਣਦੀਆਂ ਦੇਖਦੀਆਂ, ਸੋਲਾਂ ਫਰਵਰੀ ਦਿਨ ਐਤਵਾਰ ਨੂੰ ਪਹੁੰਚ ਕੇ ਦਰਸ਼ਨ ਕਰੀਏ, ਬਾਬਾ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰੀਏ, ਆਪਣੀ ਭਾਵਨਾ ਭੇਟਾ ਕਰੀਏ, ਤਾਂ ਕਿ ਸਾਡੇ ਆਉਣ ਵਾਲੇ ਬੱਚੇ ਜਿਹੜੇ ਉਹ ਗੁਰਸਿੱਖ ਬਣ ਕੇ ਅੰਮ੍ਰਿਤਧਾਰੀ ਹੋ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਕਿਉਂਕਿ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਬਾਬਾ ਗਿਆਨ ਸਿੰਘ ਜੀ, ਬਾਬਾ ਹਰਭਜਨ ਸਿੰਘ ਬਰਕ ਜੀ ਹੁਣਾਂ ਨੇ ਉੱਨੀ ਸੌ ਵੀਹ ਤੋਂ ਲੈ ਕੇ ਹੁਣ ਤੱਕ ਹਰ ਸੰਗਰਾਂਦ ਨੂੰ ਖੰਡੇ ਬਾਟੇ ਅੰਮ੍ਰਿਤ ਛਕਾਉਣ ਦੀ ਜੋ ਪਰੰਪਰਾ ਬਣਾਈ ਸੀ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ, ਉਹ ਚੱਲ ਰਹੀ ਹੈ। ਹਰ ਐਤਵਾਰ ਨੂੰ ਦੀਵਾਨ ਸਜਦੇ ਆ, ਹਰ ਸੰਗਰਾਂਦ ਨੂੰ ਦੀਵਾਨ ਵੀ ਸਜਦੇ ਆ। ਜਿੱਥੇ ਦੀਵਾਨ ਸਜਦੇ ਸੰਗਤਾਂ ਅੰਮ੍ਰਿਤਧਾਰੀ ਹੋ ਕੇ ਅੰਮ੍ਰਿਤ ਬਲਾਕੀ ਅੰਮ੍ਰਿਤ ਦਾਤ ਲੈ ਕੇ ਗੁਰਸਿੱਖ ਸਜਦੀਆਂ, ਸਿੰਘ ਸਜਦੀਆਂ। ਮਹਾਰਾਜ ਕਿਰਪਾ ਕਰਨ ਸਾਨੂੰ ਗੁਰਸਿੱਖੀ ਜੀਵਨ, ਨਾਮ ਬਾਣੀ ਸਿਮਰਨ ਦੀ ਦਾਤ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਨਾਲ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਖੁਸ਼ਹਾਲ ਹੋ ਜਾਵੇ ਧੰਨ ਬਾਬਾ ਸੰਗਤ ਸਿੰਘ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਮਤਿ ਅਕਾਲ ਮਹਿਮਾ ਅਪਾਰ, ਸ਼ਹੀਦੋ ਸਿੰਘੋ ਚੰਦਰ ਗੁਪਤੋ, ਰਖਣੀ ਸਦਾ ਬਿਰਦ ਬਾਣੇ ਕੀ ਲਾਜ। ਸਰਬੱਤ ਸਿੰਘ ਸਾਹਿਬ ਜੀ ਕੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਆਪਾਂ ਸਤਿਕਾਰਯੋਗ ਧੰਨ ਬਾਬਾ ਸੰਗਤ ਸਿੰਘ ਦੀ ਯਾਦ ਵਿੱਚ ਦਿਨ ਮਨਾਉਣ ਵਾਸਤੇ ਸੋਲਾਂ ਫਰਵਰੀ ਤੈਅ ਕੀਤੀ ਹੈ, ਉੱਥੇ ਬਾਬਾ ਬਰਕਤ ਜੀ ਕਹਿੰਦੇ ਹੁੰਦੇ ਦੜਾ ਦੜੇ ਵਾਲੇ ਬਾਬਾ ਜੀ, ਬਾਬਾ ਗੋਪਾਲ ਸਿੰਘ ਹੋਣੀ, ਬਾਬਾ ਅਜੀਤ ਸਿੰਘ ਜੀ ਹੋਣਾ ਦਾ ਸਥਾਨ ਹੈ, ਜਿੱਥੇ ਸੰਗਤ ਨੇ ਸਾਨੂੰ ਸੇਵਾ ਦਿੱਤੀ ਵਾ। ਉੱਥੇ ਅੱਠ ਫਰਵਰੀ ਛੱਬੀ ਮਾਘ ਨੂੰ ਬਾਬਾ ਜੀ ਦੀ ਯਾਦ ਵਿੱਚ ਭੋਗ ਪੈਣੇ ਆ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ। ਚੌਵੀ ਮਾਘ ਨੂੰ ਆਰੰਭ ਹੋਣੇ ਪਾਠ, ਪੱਚੀ ਤੇ ਛੱਬੀ ਨੂੰ ਭੋਗ ਪੈਣੇ ਆ। ਇਸੇ ਤਰ੍ਹਾਂ ਛੇ, ਸੱਤ, ਅੱਠ ਫਰਵਰੀ ਨੂੰ ਸਮਾਗਮ ਹੋ ਰਿਹਾ ਇਹ, ਜਿਹਦੇ ਵਿੱਚ ਮਹਾਰਾਜ ਬਾਣੀ ਦੇ ਭੋਗ ਪੈਣੇ, ਦੀਵਾਨ ਸਜਣੇ ਤਿੰਨੇ ਦਿਨ। ਤਿੰਨੇ ਦਿਨ ਗੁਰੂ ਕਾ ਲੰਗਰ ਵੀ ਅਟੁੱਟ ਵਰਤਣਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਿੱਥੇ ਜਿੱਥੇ ਸੁਣਦੀਆਂ ਉੱਥੇ ਆਣ ਕੇ ਦਰਸ਼ਨ ਕਰੋ, ਬਾਣੀ ਸੁਣ ਕੇ ਗੁਰੂ ਸਾਹਿਬ ਦਾ ਦਰਸ਼ਨ ਕਰਕੇ ਜੀਵਨ ਤੋਂ ਲਾਭ ਪ੍ਰਾਪਤ ਕਰੀਏ। ਜੌਲਾਂ ਵਾਲੀਆਂ ਸੰਗਤਾਂ ਨੂੰ ਖਾਸ ਬੇਨਤੀ ਆ ਵੀ ਸਾਰਾ ਵਿਹੜਾ ਜ਼ਰੂਰ ਹੀ ਬੀਬੀਆਂ ਵੀ ਸਿੰਘ ਵੀ ਪਹੁੰਚ ਕੇ ਨਾਲੇ ਦਰਸ਼ਨ ਕਰੋ, ਜਿਵੇਂ ਪਹਿਲਾਂ ਬਾਬਾ ਅਜੀਤ ਸਿੰਘ ਟਾਈਮ ਦਰਸ਼ਨ ਕਰਦੇ ਹੁੰਦੇ ਸੀਗੇ, ਨਾਲੇ ਸੇਵਾ ਵੀ ਕਰੋ, ਕਿਉਂਕਿ ਇਹ ਨਗਰ ਜੌਲਾਂ ਦਾ ਸਥਾਨ ਆ ਉਹ ਵੀ, ਅਤੇ ਜੌਲਾਂ ਦੀਆਂ ਸੰਗਤਾਂ ਨੂੰ ਮਾਣ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਗੋਪਾਲ ਸਿੰਘ ਜੀ ਜੋ ਸਤਿਕਾਰਯੋਗ ਆਪਣੇ ਸਮੇਂ ਦੇ ਅਨੁਸਾਰ ਸੰਤ ਬਾਬਾ ਗੋਪਾਲ ਸਿੰਘ ਜੀ ਅਤੇ ਬਾਬਾ ਅਜੀਤ ਸਿੰਘ ਜੀ ਹੋਣੀ, ਜਿਹੜਾ ਕੋਈ ਉਹਨਾਂ ਕੋਲ ਦੁਖੀ ਜਾਂਦਾ ਸੀਗਾ ਉਹ ਬਹੁਤ ਵਧੀਆ ਦਵਾਈ ਦਿੰਦੇ ਹੁੰਦੇ ਸੀ, ਕਹਿੰਦੇ ਬੁਖਾਰ ਦੀ, ਪੇਟ ਦੀ, ਬਹੁਤ ਦਵਾਈ ਇੱਕ ਵਾਰੀ ਲੈਣੀ ਪੈਂਦੀ ਸੀ। ਉਹਨਾਂ ਦੇ ਸਥਾਨ ਦੇ ਉੱਤੇ ਬਾਬਾ ਜੀ ਯਾਦ ਵਿੱਚ ਚਾਰ ਤਰੀਕ ਨੂੰ ਅਖੰਡ ਪਾਠ ਇੱਕ ਆਰੰਭ ਹੋਣਾ, ਉਹਦੇ ਛੇ ਨੂੰ ਭੋਗ ਪੈਣੇ, ਛੇ ਨੂੰ ਫਿਰ ਦੋ ਪਾਠ ਆਰੰਭ ਹੋਣੇ ਆ, ਤਿੰਨ ਪਾਠ, ਛੇ ਨੂੰ ਤਿੰਨ ਪਾਠ ਆਰੰਭ ਹੋਣੇ ਆ, ਉਹਨਾਂ ਦੇ ਅੱਠ ਨੂੰ ਭੋਗ ਪੈਣੇ ਆ। ਦਰਸ਼ਨ ਕਰੀਏ, ਬਾਣੀ ਸੁਣ ਕੇ ਜੀਵਨ ਦਾ ਲਾਭ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।